ਪਿੰਡ ਗੂੰਦੀਆ ਨੇੜੇ ਰੂਪੋਵਾਲ ਵਿਖੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਬਲਾਕ ਮਾਹਿਲਪੁਰ ਦੀ ਕਿਸਾਨਾਂ ਦੀ ਇੱਕ ਵਿਸ਼ੇਸ਼ ਮੀਟਿੰਗ ਬਲਾਕ ਪ੍ਰਧਾਨ ਮਾਹਿਲਪੁਰ ਜਰਨੈਲ ਸਿੰਘ ਗਿੱਲ ਦੀ ਪ੍ਰਧਾਨਗੀ ਹੇਠ ਕੀਤੀ ਗਈ। ਇਸ ਮੌਕੇ ਮੀਟਿੰਗ ਦੌਰਾਨ ਵਿਸ਼ੇਸ਼ ਮਹਿਮਾਨ ਭਾਰਤੀ ਕਿਸਾਨ ਯੂਨੀਅਨ ਪੰਜਾਬ ਰਾਜੇਵਾਲ ਕਿਸਾਨ ਆਗੂ balbir singh rajewal ਨੇ ਸ਼ਿਰਕਤ ਕੀਤੀ। ਇਸ ਮੌਕੇ ਕਿਸਾਨ ਆਗੂ balbir singh rajewal ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਕੇਂਦਰ ਸਰਕਾਰ ਪੰਜਾਬ ਦੇ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ। ਉਨ੍ਹਾਂ ਕਿਹਾ ਕਿ ਜਦ ਤੱਕ ਕੇਂਦਰ ਸਰਕਾਰ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਨਹੀਂ ਮੰਨ ਲੈਂਦੀ, ਤਦ ਤੱਕ ਕਿਸਾਨਾਂ ਦਾ ਸੰਘਰਸ਼ ਜਾਰੀ ਰਹੇਗਾ। ਉਨ੍ਹਾਂ ਕਿਹਾ ਕਿ ਧਰਤੀ ਹੇਠਲਾ ਪਾਣੀ ਬਹੁਤ ਦੂਸ਼ਿਤ ਹੋ ਰਿਹਾ ਹੈ, ਜਿਸ ਕਰਕੇ ਪੰਜਾਬ ਵਿੱਚ ਕੈਂਸਰ ਦੇ ਮਰੀਜ਼ਾਂ ਵਿੱਚ ਵਾਧਾ ਹੋ ਰਿਹਾ ਹੈ। ਉਨ੍ਹਾਂ ਕਿਹਾ ਕਿ ਧਰਤੀ ਹੇਠਲਾ ਪਾਣੀ ਤੀਜੀ ਤਹਿ ਤੱਕ ਪਹੁੰਚ ਗਿਆ ਹੈ, ਜੋ ਕਿ ਨਾ ਪੀਣ ਯੋਗ ਅਤੇ ਨਾ ਹੀ ਸਿੰਚਾਈ ਯੋਗ ਹੈ। ਉਨ੍ਹਾਂ ਕਿਹਾ ਕਿ 2028 ਸੰਨ ਤੱਕ ਧਰਤੀ ਹੇਠਲਾ ਪਾਣੀ ਖਤਮ ਹੋ ਜਾਵੇਗਾ, ਜੋ ਕਿ ਪੰਜਾਬ ਲਈ ਬਹੁਤ ਸੰਕਟ ਵਾਲੀ ਗੱਲ ਹੈ। ਉਨ੍ਹਾਂ ਦੱਸਿਆ ਕਿ ਬਹੁਤ ਜਲਦੀ ਚੰਡੀਗੜ੍ਹ ਵਿਖੇ ਬਹੁਤ ਵੱਡਾ ਸੰਘਰਸ਼ ਆਰੰਭ ਕੀਤਾ ਜਾਵੇਗਾ। ਇਸ ਮੌਕੇ ਬਲਾਕ ਪ੍ਰਧਾਨ ਮਾਹਿਲਪੁਰ ਜਰਨੈਲ ਸਿੰਘ ਗਿੱਲ ਵੱਲੋਂ ਕਿਸਾਨ ਆਗੂਆਂ ਨੂੰ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਮੈਂ Palakdeep kaur, Anchor Bol Pardesa de. Harwinder Singh ਭੁੰਗਰਨੀ ਵੱਲੋਂ ਵਿਸ਼ੇਸ਼ ਰਿਪੋਰਟ।
ਅੱਜ ਤੁਸੀਂ ਸਰ ਗੂੰਦੀਆਂ ਪਿੰਡ ਆਇਆ ਇਸ ਕਿਸਾਨ ਜਥੇਬੰਦੀ ਸਮਾਗਮ 'ਚ, ਇਸ ਸੰਬੰਧੀ ਸਰ ਜੀ ਜਾਣਕਾਰੀ ਦਿਓ।
ਇਸ ਤਰ੍ਹਾਂ ਵੀ ਇਸ ਵੇਲੇ ਪੰਜਾਬ ਦੀ ਸਥਿਤੀ ਬਹੁਤ ਐਂਗਲਸ ਤੋਂ ਨਾਜ਼ੁਕ ਹਾਲਾਤ 'ਚ ਹੈ। ਪੰਜਾਬ ਦਾ ਪਾਣੀ ਪ੍ਰਦੂਸ਼ਿਤ ਹੋ ਗਿਆ, ਪੰਜਾਬ ਦਾ ਪਾਣੀ ਖਤਮ ਹੋ ਰਿਹਾ ਹੈ, ਇਹਦੇ ਤੇ ਕਿਸੇ ਨੂੰ ਕੋਈ ਚਿੰਤਾ ਨਹੀਂ। ਪੰਜਾਬ 'ਚ ਕੈਂਸਰ ਫੈਲ ਰਿਹਾ ਹੈ ਔਰ ਲੇਟੈਸਟ ਸਟੱਡੀਜ਼ ਕਹਿ ਰਹੀਆਂ ਵੀ 2028 'ਚ ਹਰ ਘਰ ਵਿੱਚ ਕਿਸਾਨ ਦਾ ਘੱਟੋ ਘੱਟ ਹਰ ਘਰ ਦੇ ਵਿੱਚ ਘੱਟੋ ਘੱਟ ਇੱਕ ਕੈਂਸਰ ਦਾ ਮਰੀਜ਼ ਹੋਏਗਾ। ਇਹ ਚਿੰਤਾ ਦਾ ਵਿਸ਼ਾ ਹੈ। ਸਾਡੀ ਪੋਲੀਟੀਕਲ ਲੀਡਰਸ਼ਿਪ ਚੁੱਪ ਕਰੀ ਬੈਠੀ ਹੈ। ਜੇ ਸਾਡੇ ਕੋਲ ਪੀਣ ਵਾਲਾ ਸਾਫ਼ ਪਾਣੀ ਨਹੀਂ ਹੋਏਗਾ, ਆਉਣ ਵਾਲੀ ਤਹਿ ਵਿੱਚ ਲੈਡ ਹੈ, ਆਰਸੈਨਿਕਸ ਨੇ ਤੇ ਹੋਰ ਜਿਹੜੇ ਜ਼ਹਿਰੀਲੇ ਤੱਤ ਨੇ, ਉਹਦੇ ਨਾਲ ਕੈਂਸਰ ਫੈਲਣਾ ਹੈ। ਤਾਂ ਪੀਣ ਵਾਲਾ ਪਾਣੀ ਘਰਾਂ ਲਈ ਤੇ ਖੇਤਾਂ ਲਈ, ਫਸਲਾਂ ਲਈ ਜਿਹੜਾ ਪਾਣੀ ਦਾ ਪ੍ਰਬੰਧ ਜੇ ਨਹੀਂ ਹੋਏਗਾ ਤਾਂ ਪੰਜਾਬ ਕਿੱਥੇ ਬਚੇਗਾ? ਇਹਦੇ ਲਈ ਇੱਕ ਨਵੀਂ ਮੁਹਿੰਮ ਸ਼ੁਰੂ ਕਰਨ ਜਾ ਰਹੇ ਹਾਂ ਬਹੁਤ ਥੋੜੇ ਸਮੇਂ 'ਚ। ਪਹਿਲਾਂ ਹਾਲੇ ਉਹਦੀ ਤਿਆਰੀ ਵਿੱਚ ਇਹ ਥਾਂ ਥਾਂ ਮੀਟਿੰਗਾਂ ਚੱਲ ਰਹੀਆਂ ਨੇ। ਉਹਨਾਂ ਮੀਟਿੰਗਾਂ ਦੇ ਬਾਅਦ ਫੈਸਲਾ ਕਰਕੇ ਚੰਡੀਗੜ੍ਹ ਵਿੱਚ ਇੱਕ ਵੱਡਾ ਮੋਰਚਾ ਲਾਇਆ ਜਾਏਗਾ। ਉਹਦੇ ਲਈ ਇਹ ਮੀਟਿੰਗਾਂ ਚੱਲ ਰਹੀਆਂ।